ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਹੀ ਆ ਕਿ ਗਰਮੀਆਂ ਸਟਾਰਟ ਹੋ ਗਈਆਂ ਤੇ ਇੱਥੇ ਤਾਂ ਸਾਡੇ ਘਰੇ ਤਾਂ ਲਾਈਟ ਦਾ ਕੱਟ ਹੀ ਬਹੁਤ ਲੱਗਦਾ ਸਾਡੇ ਪਿੰਡ 'ਚ ਤਾਂ। ਤੇ ਬਾਕੀ ਅੱਜ ਆਪਾਂ ਕੁਛ ਬਣਾਉਣ ਲੱਗੇ ਆ ਰੈਸਪੀ, ਤੇ ਤੁਹਾਨੂੰ ਪਤਾ ਹੀ ਆਪਾਂ ਚਾਹ ਨਾਲ ਮੱਠੀਆਂ ਖਾ ਲਈਦੀਆਂ। ਆਪਾਂ ਅੱਜ ਚਾਹ ਦੀਆਂ ਮੱਠੀਆਂ ਬਣਾਵਾਂਗੇ। ਚੱਲੀਏ ਦੁਕਾਨ ਤੇ?
ਆਇਓ ਚੱਲੀਏ।
ਚਲੋ ਪਹਿਲਾਂ ਆਪਾਂ ਚਾਹ ਮੱਠੀਆਂ ਬਣਾਉਣ ਲਈ ਸਮਾਨ ਲੈ ਕੇ ਆਉਂਦੇ ਆ ਦੁਕਾਨ ਤੋਂ, ਤੇ ਆਪਾਂ ਚੱਲੇ ਆ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਚਲੋ ਫਿਰ ਚੱਲਦੇ ਆਪਾਂ ਅੱਗੇ। ਅੱਜ ਅੱਜ ਆਪਾਂ ਚੱਲੇ ਆ ਦੁਕਾਨ ਤੇ, ਤੇ ਇਹ ਆਪਣੇ ਕੰਮ ਚੱਲ ਰਿਹਾ ਤੇ ਪਾਰਕ ਬਣ ਰਹੀ ਆ ਆਪਣੇ, ਤੇ ਆਪਾਂ ਦੁਕਾਨ ਤੇ ਜਮਾਂ ਨੇੜੇ ਆ ਗਏ ਆ ਤੇ ਮਿਲਦੇ ਆ ਫਿਰ ਅੱਗੇ। ਆਪਾਂ ਆ ਗਏ ਦੁਕਾਨ ਤੇ। ਹੈਲੋ ਬ੍ਰਦਰ, ਭਾਬੀ ਜੀ ਕਿੱਦਾਂ?
ਆਓ ਜੀ। ਠੀਕ ਹੈ ਜੀ, ਠੀਕ ਹੈ, ਵਧੀਆ।
ਭਾਬੀ ਸਮਾਨ ਦਓਗੇ?
ਓਕੇ। ਜ਼ਰੂਰ ਜੀ।
ਅੱਜ ਮੈਂ ਰੈਸਪੀ ਬਣਾਉਣੇ ਜਾ ਰਹੀ ਹੂੰ।
ਕੀ ਬਣਾਏਂਗੀ ਅੱਜ?
ਹਾਂਜੀ, ਆਪਾਂ ਸਮਾਨ ਲੈ ਲਿਆ ਸੀ, ਦਿਖਾਓ। ਤੇ ਹੁਣ ਆਪਾਂ ਘਰੇ ਜਾ ਕੇ ਬਣਾਵਾਂਗੇ ਰੈਸਪੀ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਸਹੀ ਬਣੀ ਹੈ ਕਿ ਨਹੀਂ, ਹਨਾ। ਵੈਸੇ ਤਾਂ ਆਪਾਂ ਫਸਟ ਵਾਰੀ ਟਰਾਈ ਕਰ ਰਹੇ ਹਾਂ। ਤੇ ਹੁਣ ਆਪਾਂ ਮਿਲਦੇ ਹਾਂ ਘਰੇ। ਸਾਡੇ ਦੀਦੀ ਵਰਗਿਆਂ ਨੂੰ ਬਣਾ ਲੈਣ ਦੋ ਰੈਸਪੀ, ਫਿਰ ਆਪਾਂ ਬਾਅਦ ਚ ਬਣਾਵਾਂਗੇ। ਦੀਦੀ ਕੀ ਬਣਾਉਂਦੇ ਹੋ?
ਮੋਮੋਸ।
ਓਕੇ, ਬਣਾ ਲਓ।
ਆਂਦੇ ਹਲੇ ਆਂਦੇ।
ਕੀ ਸੋਣੀ ਸੋਣੀ ਮੋਦੀਪ
ਹਾਂਜੀ, ਆਪਾਂ ਡੋ ਤਿਆਰ ਕਰ ਲਿਆ ਸੀ ਤੇ ਫਿਰ ਆਪਾਂ ਲਾਵਾਂਗੇ ਹੁਣ।
ਕੈਸੇ ਹੋ? ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੁੰਨਾਂਗੇ ਮੈਦਾ, ਤੇ ਆਪਾਂ ਘਰੇ ਆ ਗਏ ਸੀਗੇ ਤੇ ਥੋੜਾ ਜਿਹਾ ਮੈਦਾ ਲਾ ਲਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਚਮਚੇ ਨਾਲ ਤੇ ਇਹਨੂੰ ਲਾ ਦਾਂਗੇ। ਤੇ ਮੈਦਾ ਆਪਾਂ ਆਪਣੇ ਹਿਸਾਬ ਨਾਲ ਲੈਤਾ ਕਿਉਂਕਿ ਆਪਾਂ ਜ਼ਿਆਦਾ ਨਹੀਂ ਬਣਾਉਣਾ। ਤੇ ਫਿਰ ਆਪਾਂ ਨਮਕ ਡਾਲ ਦਾਂਗੇ, ਫਿਰ ਇੱਕ ਰਿਫਾਈਂਡ ਦਾ ਚਮਚ,
ਅੱਛਾ ਵੀ।
ਦੋ।
ਮੈਂ ਕੱਲ ਪਰਸੋਂ ਦਾ ਹਾਏ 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 ਕਰੀ ਜਾਂਦੇ ਸੀਗੇ।
ਚੁੱਪ ਜੂ। ਦੇਖੋ ਜੀ, ਆਪਾਂ ਸਾਰਾ ਕੁਝ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਲਾ ਲਾ ਦਾਂਗੇ। ਰਿਫਾਈਂਡ ਚੰਗੀ ਤਰ੍ਹਾਂ ਪਾ ਕੇ ਇਸ ਨੂੰ ਏਦਾਂ ਕਰੀ ਜਾਵਾਂਗੇ। ਹੁਣ ਇਹਨੂੰ ਆਪਾਂ ਪਾਣੀ ਨਾਲ ਗੁੰਨ ਲਵਾਂਗੇ, ਜਿਵੇਂ ਆਪਾਂ ਆਟਾ ਗੁੰਨਦੇ ਉੱਦਾਂ ਹੀ ਇਹਨੂੰ ਗੁੰਨ ਲੈਣਾ।
ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਆਟਾ ਗੁੰਨ ਲਾਂਗੇ।
ਜੇ ਇੱਥੋਂ ਆਪਾਂ ਇੱਧਰ ਦੀ ਕੱਢ ਦਈਏ ਨਹਿਰਾਂ ਕੰਨੀ ਦੀ, ਫੇਰ
ਇਹ ਲੈ ਜਾਂਦਾ ਵਾ।
ਆਹੋ ਇੱਧਰ ਝੀਲਾਂ ਕੰਨੀ ਦੀ ਹੋ ਕੇ
ਹਾਂ, ਉਧਰ ਦੀ ਵੀ ਜਾਇਆ ਜਾਊ।
ਉੱਧਰ ਦੀ ਜਾ ਸੌਖੇ ਆਵਾਂਗੇ, ਉੱਧਰ ਦੀ ਛੇਤੀ ਪਹੁੰਚਾਂਗੇ। ਐ ਲੰਮਾ ਲੰਮਾ ਹੋਊਗਾ, ਉੱਧਰ ਦੀ ਛੇਤੀ।
ਹੁਣ ਰਿਫਾਈਂਡ ਲਾ ਕੇ ਰੱਖ ਦਵਾਂਗੇ ਪੰਜ ਮਿੰਟ ਲਈ।
ਡੋ ਰੈਡੀ ਹੋ ਗਿਆ ਨਾ, ਬਸ ਉਹਨੂੰ ਢੱਕ ਕੇ ਰੱਖ ਦੋ ਦਸ ਮਿੰਟ ਵਾਸਤੇ, ਸਹੀ ਹੋ ਜਾਊ, ਸੈੱਟ ਹੋ ਜਾਊ।
ਹੂੰ ਔਰ ਤੁਸੀਂ ਆਟਾ ਗੁੰਨ ਲਓ ਸੱਤ ਮਿੰਟ।
ਹਾਂ।
ਤੰਦੂਰ ਤੇ ਬਣਾਉਣੀ ਰੋਟੀ ਮੰਮਾ ਨੇ ਅੱਜ।
ਓਕੇ। ਦੇਖੋ ਜੀ, ਸਾਡੀ ਭੈਣ ਨੇ ਬਣਾਏ ਮੋਮੋਸ। ਕੁੜੀ ਚੀਜ਼ੂ ਖਾਣ ਲੱਗਿਆ। ਲਓ ਜੀ, ਹੁਣ ਆਪਾਂ ਇਹਨੂੰ ਛੋਟੇ ਛੋਟੇ ਮੱਠੀਆਂ ਬਣਾ ਲੈਣੇ ਬਰੀਕ ਬਰੀਕ। ਮੈਂ ਕਿਹਾ ਕਰੋ ਹੈਲਪ, ਮੈਂ ਕਿਹਾ ਜੀ ਮੇਰੇ ਕਰਾ ਰਹੇ ਹੈਲਪ। ਇਹ ਬਹੁਤ ਆਗਿਆਕਾਰੀ ਕੁੜੀ ਆ, ਬਹੁਤ ਅੱਖ ਲੱਗਦੀ ਮੇਰੇ। ਸਾਰੇ ਜਾਣੇ ਦਓ ਉਹਦਾ ਨੰਬਰ ਸੌ ਤੋਂ ਸੌ ਵਟਾ। ਦੇਖੋ, ਆਪਾਂ ਨਿੱਕੇ ਨਿੱਕੇ ਪੇੜੇ ਬਣਾਉਣ ਲੱਗੇ ਆ। ਬਾਹਰ ਗਰਮੀ ਬਹੁਤ ਸੀ, ਇਸ ਲਈ ਫਿਰ ਆਪਾਂ ਬੈੱਡ ਤੇ ਬਣਾਉਣਾ ਸਟਾਰਟ ਕਰਤਾ। ਤੇ ਪਲੀਜ਼ ਬੈਡ ਕਮੈਂਟ ਨਾ ਕਰੋ। ਕੋਈ ਨਹੀਂ, ਚਾਦਰ ਵੀ ਮੈਂ ਫੜਾਉਂਗੀ।
ਧੋਤੀ ਜਾਊਗੀ ਇਹ ਤਾਂ।
ਹਾਂ, ਕੋਈ ਨਹੀਂ, ਧੋਤੇ ਜਾ ਕੇ ਕੱਲ ਨੂੰ ਧੋ ਲੂੰਗੀ। ਦੇਖੋ ਜੀ ਸਾਡੀਆਂ ਮੱਠੀਆਂ।
ਕਰੋ ਚੈੱਕ।
ਇਹ ਹੁਣ ਅਸੀਂ ਡੇਲੀ ਚਾਹ ਨਾ ਖਾਇਆ ਕਰਾਂਗੇ। ਮੈਂ ਕਿ ਵੀ ਆਇਆ ਕਰੂ ਮੇਰੇ ਤੇ ਲੱਗ ਸਾਨੂੰ ਦਹੀਂ ਦੋ ਮੱਠੀਆਂ।
ਅੱਛਾ,
ਹੋਰ
ਐ ਤਾਂ ਕਹਿੰਦੀ ਵੀ ਆਪਦੇ ਘਰੇ ਇੱਥੇ ਹੀ ਖਾਇਆ ਕਰੂਗੀ।
ਹੋਰ ਜੋ ਮਰਜ਼ੀ ਕਰ ਲਿਆ ਕਰੀ, ਲੈ ਜਾ ਕਰੀ, ਖਾ ਲਿਆ ਕਰੀ।
ਦੇਖ ਲੈ ਮੈਨੂੰ ਬਗਾਨੀ ਬਣਾਈ, ਦੇਖ ਲੈ ਹੁਣੀ ਤਾਂ ਬਗਾਨੀ ਬਣਾਈ ਜਾਂਦੀ ਹੈ ਮੈਨੂੰ।
ਨਹੀਂ, ਲੈ ਜਾ ਕਰੀ, ਖਾ ਲਿਆ ਕਰੀ। ਤੇ ਸਕੂਲ ਦੰਦ ਲੈ ਕੇ ਜਾਇਆ ਕਰੂੰ।
ਖਾਣੀ
ਸੋਨੂੰ ਦਹੀਂ ਮਾੜੀ ਜਿਹੀ ਮੱਠੀ।
ਉਹਦਾ ਤਾਂ ਮੁੱਕ ਜਾਣਗੇ, ਰਹਿਣਗੇ ਇਹ।
ਹੋਰ ਮੈਂ ਰੱਖੂੰਗੀ ਤੇਰੇ ਲਈ ਤਾਂ। ਮਜ਼ਾ ਆਉਂਦਾ ਹੈ ਐ ਕਰਨ ਦਾ। ਲਾ ਸਾਨੂੰ ਬਾਹਲਾ ਟਾਈਮ ਲੱਗ ਕੇ ਆਣਾ ਹਨਾ।
ਹੂੰ।
ਜੀ ਹੁਣ ਇੱਥੇ ਆਪਾਂ ਛੋਟੇ ਛੋਟੇ ਸ਼ੇਕ ਕਰ ਦਾਂਗੇ ਤਾਂ ਕਿ ਇਹ ਫੁੱਲਣ ਨਾ, ਪੁੜੀਆਂ ਨਾ ਬਣਨ। ਆਪਾਂ ਮੱਠੀਆਂ ਬਣਾਉਣੀਆਂ। ਚਲੋ ਆਪਾਂ ਚਮਚ ਨਾਲ ਏਦਾਂ ਸ਼ੇਕ ਕਰ ਦਾਂਗੇ। ਗੇਮਾਂ ਹੀ ਖੇਡਣ ਲੱਗੀ ਪਈ ਆਂ।
ਸਟਾਰਟ।
ਹਾਂਜੀ, ਹੁਣ ਆਪਾਂ ਕੜਾਹੀ 'ਚ ਪਾ ਦਾਂਗੇ ਰਿਫਾਈਂਡ ਤੇ ਸਾਲ ਹੁਣ ਚੱਕੋ ਥੋੜਾ ਜਿਹਾ ਟਾਈਮ ਤੇ ਫਿਰ ਆਪਾਂ ਦੇਖੋ ਮੱਠੀਆਂ ਬਣਾ ਕੇ ਰੱਖ ਕੇ ਦੇਖ ਸਕਦੇ ਹੋ।
ਚਾਰ
ਤੇ ਇੱਥੇ ਆਪਾਂ ਛੋਟੇ ਛੋਟੇ ਸ਼ੇਕ ਕਰਤੇ ਸੀ।
ਇਹ ਸਿੱਧਾ ਅਪਲੋਡ ਕਰ ਦੇ, ਆਪੇ ਹੋ ਜੂ ਬਾਅਦ ਚ।
ਹਾਂ, ਇਹਦੇ ਕੀ ਹੋਇਆ?
ਪਾ ਲਓ ਜੀ, ਹੁਣ ਆਪਾਂ ਪਾਉਣ ਲੱਗੇ ਮੱਠੀ।
ਲੱਤਾਂ ਫੜ ਕੇ ਰੱਖ ਲਓ ਤੁਸੀਂ ਮਾੜਾ ਜਿਹਾ, ਹਿੱਲੇ ਨਾ ਜਿਹੜੀ। ਮੰਮੀ ਚੋਦੂ।
ਗਰਮੀ ਵਾਸਤੇ।
ਚੋਇਆ ਨਹੀਂ ਨਾ ਤਾਂ ਕਰਕੇ। ਅਸੀਂ ਚੋਇਆ ਹੀ ਨਹੀਂ ਕਦੇ, ਉਹ ਮੇਮਣੇ ਹੀ ਚੁੰਗਦਾ ਗਾ ਦੁੱਧ। ਅੱਛਾ। ਹੋਰ ਕੋਈ ਪੀਂਦਾ ਤਾਂ ਹੈ ਨਹੀਂਗਾ, ਫਿਰ ਤਾਈਓ ਨਹੀਂ ਕੱਢ ਦਿੰਦੇ। ਨਹੀਂ, ਇਹ ਦੁੱਧ ਤਾਂ ਵਧੀਆ ਹੁੰਦਾ ਬੱਕਰੀ ਦਾ, ਤਾਕਤ ਆਉਂਦੀ ਸਗੋਂ। ਹੂੰ।
ਦੇਖੋ ਜੀ, ਪਹਿਲੀ ਮੱਠੀ ਬਣ ਗਈ ਆਪਣੀ। ਥੋੜੀ ਚੰਗੀ ਤਰ੍ਹਾਂ ਬਣ ਗਈ।
ਚਲੋ ਚਲੋ।
ਸਬਰ ਦਾ ਫਲ। ਥੋੜਾ ਹੱਥ ਤੇ ਪੈ ਗਿਆ ਸੀਗਾ। ਚਾਰ ਵੀ ਲਾਣਾ ਸਾਨ ਉੱਪਰ ਨਾ ਪੈ ਜਾਏ। ਚੱਕ ਪੈ ਗਿਆ ਇੱਕ ਵਾਰੀ।
ਮੈਂ ਤਾਂ ਪੰਜ ਵੇਲੇ ਦਾ ਆਇਆ
ਸਹੀ।
ਜਾ ਚੱਕ ਤਾਂ ਲਿਆ, ਉੱਥੇ ਹੀ ਬਹਿ ਗਈ।
ਉੱਥੇ ਹੀ ਬਹਿ ਗਈ, ਚੱਕ ਤਾਂ ਲਿਆ।
ਅਭੀ ਤਾਂ ਸਨੈਪ ਨਹੀਂ ਹੋਇਆ ਤੇ ਫਿਰ ਰਾਤ ਹੋ
ਅਗਲਾ ਨਹੀਂ ਬੋਲਣਾ ਮੈਂ ਤਾਂ ਤੇਰੀ ਹਾਸੀ ਨਿਕਲਦੀ।
ਚੱਕ ਲੈ।
ਏ ਏ।
ਬਸ ਪੁੱਤ।